ਲੰਘੇ ਦਿਨੀ ਕੁਲਬੀਰ ਜ਼ੀਰਾ ਦੀ ਇੱਕ ਵੀਡੀਓ ਸਾਹਮਣੇ ਆਈ, ਜਿਸ ਦੇ ਵਿੱਚ ਕੁਲਬੀਰ ਜ਼ੀਰਾ ਪਹਿਲਾਂ ਤਾਂ ਹਸਪਤਾਲ ਪਏ ਹੋਏ ਸੀ। ਉਸ ਤੋਂ ਬਾਅਦ ਉਸ ਤੋਂ ਪਿਛਲੀ ਵੀਡੀਓ ਵੀ ਸਾਹਮਣੇ ਆਈ, ਜਿਸ ਦੇ ਵਿੱਚ ਕੁਲਬੀਰ ਜ਼ੀਰਾ ਸੜਕੋ ਸੜਕੀ ਜਾਂ ਫਿਰਦੇ ਨਜ਼ਰ ਆ ਰਹੇ ਸੀ, ਪਰ ਉਹਨਾਂ ਦੇ ਕੁਝ ਛਿੱਟੇ ਜਿਹੜੇ ਨੇ ਉਹ ਪਏ ਹੋਏ ਸੀ। ਅਚਾਨਕ ਇਹ ਖਬਰ ਸਾਹਮਣੇ ਆਈ ਕਿ ਕੁਲਬੀਰ ਜ਼ੀਰਾ ਜ਼ਖਮੀ ਹੋ ਗਏ, ਜਿਸ ਤੋਂ ਬਾਅਦ ਕਾਂਗਰਸ ਦੇ ਸੀਨੀਅਰ ਲੀਡਰਸ ਜਿਹੜੇ ਨੇ ਉਹ ਭਖਦੇ ਨਜ਼ਰ ਆਏ ਨੇ। ਐਮਪੀ rajawarring ਜਿਹੜੇ ਨੇ, ਉਹਨਾਂ ਨੇ ਸਿੱਧੇ ਤੌਰ ਦੇ ਉੱਤੇ ਚੇਤਾਵਨੀ ਜਿਹੜੀ ਹੈ ਉਹ ਪੁਲਿਸ ਅਧਿਕਾਰੀਆਂ ਨੂੰ ਦੇ ਦਿੱਤੀ। ਇੱਕ DSP ਔਰ ਇੱਕ ਐਸਐਸਪੀ ਦਾ ਜ਼ਿਕਰ ਕੀਤਾ ਜਾ ਰਿਹਾ। DSP ਨੂੰ ਤਾਂ rajawarring ਸਿੱਧੇ ਤੌਰ ਤੇ ਕਹਿ ਰਹੇ ਆ ਕਿ ਤੂੰ ਇਸ ਵੇਲੇ ਜਿੰਨਾ ਜੋ ਜੋ ਕੁਝ ਕਰਨਾ ਚਾਹੁੰਦਾ ਕਰ ਲੈ, ਸਮਾਂ ਆਉਣ ਤੇ ਤੇਰੇ ਨਾਲ ਵੀ ਇਸੇ ਤਰ੍ਹਾਂ ਕੀਤਾ ਜਾਵੇਗਾ। ਸਿੱਧੇ ਤੌਰ ਦੇ ਉੱਤੇ rajawarring ਨੇ ਇਹ ਚੇਤਾਵਨੀ ਦਿੱਤੀ। ਔਰ ਦੂਜੇ ਪਾਸੇ ਇੱਕ ਮਹਿਲਾ ਐਸਐਸਪੀ ਦਾ ਵੀ ਜ਼ਿਕਰ rajawarring ਕਰਦੇ ਨਜ਼ਰ ਆਏ ਨੇ, ਜਿਸ ਦੇ ਵਿੱਚ ਉਹਨਾਂ ਨੇ ਸਾਫ਼ ਕਹਿ ਦਿੱਤਾ ਹੈ ਕਿ ਇੱਕ ਮਹਿਲਾ ਐਸਐਸਪੀ ਨੂੰ ਵੀ ਆਪਣੀ ਕੁਰਸੀ ਬਚਾਉਣ ਵਾਸਤੇ ਕਰਨਾ ਪਿਆ, ਇੱਧਰ ਵੱਲ ਨੂੰ ਇਸ਼ਾਰਾ ਕਰਦੇ ਨਜ਼ਰ ਆਏ। ਔਰ ਨਾਲ ਦੀ ਨਾਲ ਹੀ rajawarring ਨੇ ਇਹ ਵੀ ਕਹਿ ਦਿੱਤਾ ਕਿ ਉਹ ਵੀ ਤਿਆਰ ਰਹਿਣ, ਉਹਨਾਂ ਨਾਲ ਵੀ ਨਜਿੱਠਿਆ ਜਾਵੇਗਾ। ਯਾਨੀ ਕਿ ਦੋਵਾਂ ਅਧਿਕਾਰੀਆਂ ਨੂੰ ਆਪਣੇ ਆਪਣੇ ਪੱਧਰ ਦੇ ਉੱਤੇ rajawarring ਨੇ ਵਾਰਨਿੰਗ ਜਿਹੜੀ ਆ ਉਹ ਦੇ ਦਿੱਤੀ ਹੈ। ਦਰਅਸਲ ਕੁਲਬੀਰ ਜ਼ੀਰਾ ਦਾ ਸਾਰਾ ਮੈਟਰ ਹੈ ਔਰ ਇਲਜ਼ਾਮ ਲਾਏ ਨੇ ਕਿ ਪੁਲਿਸ ਉੱਥੇ ਖੜੀ ਵੇਖਦੀ ਰਹੀ, ਪੁਲਿਸ ਨੇ ਕੁਝ ਵੀ ਨਹੀਂ ਕੀਤਾ, ਜਿਸ ਵਾਸਤੇ rajawarring ਭੜਕਦੇ ਨਜ਼ਰ ਆਏ ਨੇ। rajawarring ਲੰਘੇ ਦਿਨੀ ਹਰਿਆਣੇ ਵਿੱਚ ਸੀ, ਵੱਖ-ਵੱਖ ਥਾਵਾਂ ਤੇ ਜਾ ਰਹੇ ਸੀ ਔਰ ਉਸ ਵੇਲੇ ਉਹਨਾਂ ਨੇ ਇੱਕ ਵੀਡੀਓ ਮੈਸੇਜ ਜਾਰੀ ਕੀਤਾ। ਕੀ ਬੋਲੇ ਨੇ, ਆਓ ਸੁਣਦੇ ਹਾਂ।
ਮੈਂ ਦੱਸ ਰਿਹਾ ਕਿ ਹੁਣੇ-ਹੁਣੇ ਮੈਨੂੰ ਵੀਡੀਓ ਮਿਲਿਆ ਜਿਸ ਵਿੱਚ ਜੀਰਾ ਸਾਹਿਬ ਨੂੰ, ਜੀਰਾ ਸਾਹਿਬ ਦੇ ਸੱਟਾਂ ਲੱਗੀਆਂ, ਸਾਡੇ ਸਾਬਕਾ ਐਮਐਲਏ ਦੇ, ਸਾਡੇ ਛੋਟੇ ਭਰਾ ਦੇ, ਔਰ ਇਹ ਸਾਰਾ ਕੁਝ ਪੁਲਿਸ ਦੀ ਦੇਖ ਰੇਖ ਦੇ ਥੱਲੇ ਹੋ ਰਿਹਾ ਹੈ। ਪੰਜਾਬ ਦੇ ਡੀਜੀਪੀ ਸਾਹਿਬ ਤੇ ਪੰਜਾਬ ਦੇ ਲਾਅ ਐਂਡ ਆਰਡਰ ਦੇ ਏਡੀਜੀਪੀ ਤੇ ਐਸਐਸਪੀ ਮੈਡਮ ਦੀ ਦੇਖ ਰੇਖ ਦੇ ਥੱਲੇ ਹੋ ਰਿਹਾ। ਇੱਕ DSP ਆ ਉੱਥੇ ਜਿਹੜਾ ਟਰਾਲੀਆਂ ਰੋੜੇ ਦੀਆਂ ਭਰਾ ਕੇ ਲੈ ਕੇ ਆਇਆ ਔਰ ਦੂਜਿਆਂ ਦੇ ਨਾਲ ਉੱਥੋਂ ਦੇ ਆਮ ਆਦਮੀ ਪਾਰਟੀ ਦੇ ਲੋਕਾਂ ਦੇ ਨਾਲ ਆਇਆ, ਸਾਡੇ ਬੰਦਿਆਂ ਤੇ ਉਹਨੇ ਗੋਲੀਆਂ ਚਲਾਈਆਂ ਤੇ ਰੋੜੇ ਚਲਵਾਏ। ਔਰ ਮੈਂ ਪਹਿਲਾਂ ਤਾਂ ਇਹ DSP ਨੂੰ ਦੱਸ ਦੇਣਾ ਚਾਹੁੰਦਾ, ਲੈ ਮਿੱਤਰਾ, ਅੱਜ ਗੱਲ ਯਾਦ ਰੱਖੀ, ਤੇਰੇ ਜੇ DSP ਨੂੰ ਤੈਨੂੰ ਉਤਾਰ ਕੇ ਡਿਸਮਿਸ ਕਰਕੇ ਤੈਨੂੰ ਜੇਲ੍ਹ 'ਚ ਨਾ ਬੰਦ ਕੀਤਾ ਤਾਂ ਤੂੰ rajawarring ਦਾ ਨਾਂ ਬਦਲ ਦੀਂ। ਇਹ ਨਹੀਂਗਾ ਕਿ ਮੈਂ ਉੱਥੇ ਜਾ ਕੇ ਲੱਗ ਜੂੰਗਾ ਉਸ ਚਹੇਤੇ ਲੀਡਰ ਤੋਂ। ਇੱਕ ਗੱਲ ਨੂੰ ਯਾਦ ਰੱਖੀ, ਤੇਰੇ ਹੁਣ ਜ਼ੋਰ ਲਾ ਲਾ, ਜੋ ਇਹ ਜੀਰੇ ਨੂੰ ਤੂੰ ਕੁਝ ਹੋਰ ਕਰ ਸਕਦਾ ਤਾਂ ਉਹ ਵੀ ਕਰ ਲੈ, ਤੇਰਾ ਜਿੰਨਾ ਜ਼ੋਰ ਹੈਗਾ। ਹੁਣ ਕੋਈ ਕਸਰ ਨਾ ਛੱਡੀ, ਇਹਨਾਂ ਨੂੰ ਜ਼ਰੂਰ ਖੁਸ਼ ਕਰ ਲਾ, ਪਰ ਅਸੀਂ ਸਮਾਂ ਆਉਣ ਤੇ ਤੈਨੂੰ ਬਖਸ਼ਣਾ ਨਹੀਂਗਾ।